NawanShahr Sargarmiyan programme ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਲਯੁਗ ਦੇ ਅਵਤਾਰ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ, ਜਿਨ੍ਹਾਂ ਦਾ ਵਿਸ਼ਾਲ ਮੰਦਿਰ ਨਵਾਂ ਸ਼ਹਿਰ ਦੁਆਬਾ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਵਿੱਚ ਪੁਚਰਾ ਮੱਲਾ ਮੂਸਾਪੁਰ ਰੋਡ ਤੇ ਬਹੁਤ ਹੀ ਭਗਤਾਂ ਦੇ ਅਥਾਹ ਪਿਆਰ ਦੇ ਨਾਲ ਬਹੁਤ ਹੀ ਸੁੰਦਰ ਬਣਿਆ ਹੋਇਆ, ਜਿਸ ਦੇ ਵਿੱਚ ਵਾਰਸ਼ਿਕ ਭੰਡਾਰਾ, ਇਕਾਹਠਵਾਂ ਵਿਸ਼ਾਲ ਭੰਡਾਰਾ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਅਠਾਰਾਂ ਜਨਵਰੀ ਦਿਨ ਐਤਵਾਰ ਵੀਹ ਸੌ ਛੱਬੀ ਨੂੰ ਬੜੇ ਚਾਵਾਂ ਤੇ ਸੱਧਰਾਂ ਨਾਲ ਕੀਤਾ ਜਾ ਰਿਹਾ ਹੈ। ਅਠਾਰਾਂ ਜਨਵਰੀ ਦਿਨ ਐਤਵਾਰ ਸਵੇਰੇ ਨੌਂ ਵਜੇ ਪੰਡਤ ਜੀ ਹਵਨ ਕਰਾਉਣਗੇ, ਸਵਾ ਗਿਆਰਾਂ ਵਜੇ ਪੂਰਨਾਹੁਤੀ ਪਾਈ ਜਾਵੇਗੀ। ਠੀਕ ਸਾਢੇ ਗਿਆਰਾਂ ਵਜੇ ਬਾਬਾ ਜੀ ਦਾ ਝੰਡਾ ਭਗਤਾਂ ਵੱਲੋਂ ਚਾਵਾਂ ਤੇ ਸੱਧਰਾਂ ਨਾਲ ਬੈਂਡ ਬਾਜਿਆਂ ਨਾਲ ਜਿਹੜੇ ਭਗਤ ਲੈ ਕੇ ਆਉਂਦੇ ਨੇ, ਆਪਣੇ ਕਰ ਕਮਲਾਂ ਨਾਲ ਬਾਬਾ ਜੀ ਦਾ ਝੰਡਾ ਚੜ੍ਹਾਉਣਗੇ। ਉਸ ਤੋਂ ਉਪਰੰਤ ਬਾਬਾ ਜੀ ਨੂੰ ਭੰਡਾਰੇ ਦਾ ਭੋਗ ਪ੍ਰਸ਼ਾਦ ਭੋਗ ਲਗਾਇਆ ਜਾਵੇਗਾ। ਠੀਕ ਸਵਾ ਬਾਰਾਂ ਵਜੇ ਹਿਮਾਚਲ ਦੀ ਸ਼ਾਨ ਬੰਦਨਾ ਧੀਮਾਨ ਆਪਣੇ ਸੁਰਾਂ ਦੀ ਲਹਿਰਾਂ ਦੇ ਨਾਲ ਸਮੂਹ ਭਗਤਾਂ ਲਈ ਬਹੁਤ ਹੀ ਸੁੰਦਰ ਆਵਾਜ਼ ਦੀ ਮਲਕਾ ਬੰਦਨਾ ਧੀਮਾਨ ਬਾਬਾ ਜੀ ਦਾ ਗੁਣਗਾਨ ਕਰਨਗੇ ਤੇ ਡੇਢ ਵਜੇ ਬਾਬਾ ਜੀ ਦਾ ਭੰਡਾਰਾ ਸ਼ੁਰੂ ਹੋ ਜਾਵੇਗਾ। ਨੋਟ, ਸਵੇਰੇ ਸਾਢੇ ਅੱਠ ਵਜੇ ਸਮੂਹ ਸੰਗਤਾਂ ਲਈ ਚਾਹ, ਮਠਿਆਈ, ਪਕੌੜਿਆਂ ਦਾ ਭੰਡਾਰਾ ਵੀ ਭਰਪੂਰ ਚੱਲੇਗਾ। ਸਾਰੀਆਂ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਜੀ ਦੇ ਮੰਦਿਰ ਅਠਾਰਾਂ ਜਨਵਰੀ ਦੇ ਐਤਵਾਰ ਨੂੰ ਪਹੁੰਚ ਕੇ ਭੰਡਾਰੇ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਓ ਤੇ ਆਪਣਾ ਜੀਵਨ ਸਫਲ ਕਰੋ। ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਕੀ ਗੱਲ ਕਿਹਨਾਂ ਤੋਂ ਮੰਗਾ
ਹਾਂਜੀ।
ਮੈਂ ਸੁਰਿੰਦਰ ਸਿੰਘ ਬੈਂਸ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਤੇ ਅੱਜ ਆਪਣੀ ਮੀਟਿੰਗ ਜਿਹੜੀ ਆ ਕਿਸਾਨ ਜਥੇਬੰਦੀਆਂ ਦੇ ਪਲੱਸ ਐਸਜੀਪੀਸੀ ਵੀ ਹੈਗੇ ਤੇ ਜਿੰਨੇ ਵੀ ਸਿੱਖ ਜਥੇਬੰਦੀਆਂ ਆ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ ਸੀਗਾ ਤੇ ਉਹਦੇ ਚ ਬਹੁਤ ਸਾਰੇ ਲੋਕ ਪ੍ਰੋਗਰਾਮਾਂ ਕਰਕੇ ਸ਼ਾਮਲ ਨਹੀਂ ਹੋ ਸਕੇ। ਪਰ ਜੋ ਸਾਡਾ ਪ੍ਰੋਗਰਾਮ ਹੈ, ਬੰਦੀ ਸਿੰਘਾਂ ਦੀ ਰਿਹਾਈ ਔਰ ਇਨਕਲਾਬੀ ਬੰਦੇ, ਪੱਤਰਕਾਰ, ਸਮਾਜਿਕ ਕਾਰਕੁਨ ਜਿਹੜੇ ਫੜ ਕੇ ਬਿਨਾਂ ਕੇਸ ਚਲਾਏ ਜੇਲ੍ਹਾਂ ਦੇ ਵਿੱਚ ਰੱਖੇ ਆ, ਤੇ ਪਰਸੋਂ ਵੀ ਤਰੀਕ ਸੀਗੀ ਉਹਨਾਂ ਦੀ ਉਮਰ ਖਾਲਦ ਹੋਣਾ ਦੀ, ਉਹਨਾਂ ਦੇ ਵੀ ਦੋ ਬੰਦਿਆਂ ਦੀ ਜ਼ਮਾਨਤ ਨਹੀਂ ਕੀਤੀ ਤੇ ਬਾਕੀ ਬੰਦੇ ਉਹੀ ਕੇਸ ਸੇਮ ਉਹਨਾਂ ਬੰਦਿਆਂ ਦੀ ਜ਼ਮਾਨਤ ਦੇ ਦਿੱਤੀ ਗਈ ਆ। ਸਰਕਾਰ ਧੱਕੇ ਨਾਲ ਜਿਹੜਾ ਆ ਉਹਨਾਂ ਨੂੰ ਅੰਦਰ ਰੱਖਣਾ ਚਾਹੁੰਦੀ ਆ ਔਰ ਬੰਦੀ ਸਿੰਘ ਜਿਹੜੇ ਆ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਹੈ ਔਰ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਔਰ ਸਾਡੀਆਂ ਜਥੇਬੰਦੀਆਂ ਸਾਰੀਆਂ ਇਹ ਮੰਗ ਕਰਦੀਆਂ ਆ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਔਰ ਚਾਹੇ ਉਹ ਬੰਦੀ ਸਿੰਘ ਹੋਣ, ਚਾਹੇ ਉਹ ਜਿਹੜੇ ਸਮਾਜਿਕ ਕਾਰਕੁਨ ਹੋਣ, ਪੱਤਰਕਾਰ ਹੋਣ ਜਾਂ ਉਹ ਇਨਕਲਾਬੀ ਬੰਦੇ ਹੋਣ, ਉਹਨਾਂ ਨੂੰ ਸਰਕਾਰ ਜਲਦੀ ਜਿਹੜੀ ਆ ਰਿਹਾ ਕਰੇ। ਔਰ ਉਸ ਰੋਸ ਦੇ ਵਜੋਂ ਅਸੀਂ ਬਾਰਾਂ ਤਰੀਕ ਨੂੰ ਜਿੰਨੇ ਪੰਜਾਬ ਦੇ ਟੋਲ ਪਲਾਜ਼ੇ ਆ ਉਹ ਤਿੰਨ ਘੰਟਿਆਂ ਦੇ ਲਈ ਫ੍ਰੀ ਕਰਨ ਜਾ ਰਹੇ ਆ, ਜਿਹਦੇ ਵਿੱਚ ਸਾਰੇ ਲੋਕ ਜਿਹੜੇ ਆ ਉਹਨਾਂ ਨੂੰ ਅਪੀਲ ਕਰਦੇ ਆ, ਜਿਹੜੇ ਵੀ ਇਸ ਮੰਗਾਂ ਦੇ ਨਾਲ ਹਮਦਰਦੀ ਰੱਖਦੇ ਆ, ਉਹ ਸਾਰੇ ਟੋਲ ਪਲਾਜ਼ਾ ਤੇ, ਚਾਹੇ ਉਹ ਬਹਿਰਾਮ ਵਾਲਾ ਟੋਲ ਪਲਾਜ਼ਾ ਆ, ਚਾਹੇ ਬਛੂਆਂ ਵਾਲਾ ਟੋਲ ਪਲਾਜ਼ਾ ਆ, ਉੱਥੇ ਉਹ ਪਹੁੰਚਣ।
ਆ ਜਾਓ, ਆ ਜਾਓ।
ਮਾਈਕ ਲੈ ਲਓ ਜੇ ਬੋਲਣਾ ਜੀ, ਪਰਮ ਜੀ।
ਕੋਈ ਕੋਈ ਉਹ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਕੀਰਤੀ ਕਿਸਾਨ ਯੂਨੀਅਨ ਵੱਲੋਂ, ਅ, ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਆ, ਉਹ ਜਿਹੜਾ ਆ ਬਾਰਾਂ ਤਰੀਕ ਨੂੰ ਅ, ਜਿਹੜੇ ਟੋਲ ਪਲਾਜ਼ੇ ਨੇ ਸਾਡੇ ਜ਼ਿਲ੍ਹੇ ਦੇ ਅੰਦਰ, ਚਾਹੇ ਉਹ ਬਛੂਆ ਔਰ ਬਹਿਰਾਮ, ਜਿੱਥੇ ਪ੍ਰੋਟੈਸਟ ਕੀਤਾ ਜਾਣਾ ਆ। ਸੋ ਮੈਂ ਬਤੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਅੱਜ ਦੀ ਮੀਟਿੰਗ 'ਚ ਹਾਜ਼ਰ ਹੋਇਆ ਔਰ ਅਸੀਂ ਪੂਰਾ ਸਮਰਥਨ, ਕਿਉਂਕਿ ਇਹ ਜਿਹੜਾ ਬੰਦੀ ਸਿੰਘ ਆ ਇਹ ਕਿਸੇ ਪਾਰਟੀ ਦੇ ਨਹੀਂ, ਇਹ ਸਾਰਿਆਂ ਦੇ ਸਾਡੇ ਸਾਂਝੇ ਆ। ਸੋ ਜਿੱਥੇ ਸੈਂਟਰ ਸਰਕਾਰ ਇਹ ਧੱਕਾ ਅਹ, ਲੋਕਾਂ ਦੇ ਨਾਲ ਉਹਨਾਂ ਬੰਦੀ ਸਿੰਘਾਂ ਨਾਲ ਕਰ ਰਹੀ ਆ, ਬਿਨਾਂ ਕੇਸ ਚਲਾਇਆ ਅੱਜ ਤੀਹ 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 ਬੱਤੀ ਸਾਲ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਬੰਦ ਹੋਇਆ ਹੋ ਗਏ, ਔਰ ਕਾਨੂੰਨ ਵੀ ਕਹਿੰਦਾ ਕਿ ਜਦੋਂ ਸਜ਼ਾਵਾਂ ਪੂਰੀਆਂ ਹੋ ਗਈਆਂ ਤਾਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਉਹਦੇ ਲਈ ਇਹਨਾਂ ਨੇ ਜੋ ਪ੍ਰੋਗਰਾਮ ਲਿਖਿਆ ਆ ਅਹ ਸਾਡੇ ਬੈਂਸ ਸਾਹਿਬ ਨੇ ਔਰ ਸਮੁੱਚੀਆਂ ਜਥੇਬੰਦੀਆਂ ਨੇ, ਅਸੀਂ ਬਾਰਾਂ ਤਰੀਕ ਨੂੰ ਹੁੰਮ ਹੁਮਾ ਕੇ ਜਿਹੜੀ ਇਹ ਕਾਲ ਦਿੱਤੀ ਗਈ ਹੈ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਹਮੇਸ਼ਾ ਹੀ ਸੱਚ ਹੱਕ ਦੀ ਆਵਾਜ਼ ਉਠਾਈ ਆ। ਸੋ ਬਾਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਸ਼ਮੂਲੀਅਤ ਕਰੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਰੋਟੀ ਖਾਂਦੇ ਨੇ ਦੋ ਵਕਤ। ਕੰਮ ਦਿੱਤਾ ਪਿੰਡਾਂ ਵਿੱਚ। ਜਦੋਂ ਪਿਛਲੀ ਕਾਂਗਰਸ ਦੀ ਗਵਰਨਮੈਂਟ ਸੀ, ਲੱਖਾਂ ਰੁਪਈਆਂ ਦੇ, ਕਰੋੜਾਂ ਰੁਪਏ ਦੇ ਕੰਮ ਪਿੰਡਾਂ ਵਿੱਚ ਨਰੇਗਾ 'ਚ ਹੋਏ। ਹਰ ਜਦੋਂ ਸਿਸਟਮ ਚੱਲਦਾ
वो इनका विषय नहीं है भाई।
ਜੀ ਜੀ ਸਰ, ਤੁਸੀਂ ਦੱਸੋ।
ਜੀ हाँ ਜੀ।
ਭਗਵੰਤ ਮਾਨ ਜੀ ਕਹਿੰਦੇ ਨੇ ਕਿ ਵਹਾਂ ਅਕਾਲ ਤਖਤ ਪੇਸ਼ ਹੋਣੇ ਵਾਸਤੇ ਸਾਨੂੰ।
ਸੋ ਦੇਖੋ, ਸਾਨੂੰ ਭਗਵੰਤ ਮਾਨ ਜੀ ਕੀ ਕਹਿੰਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਹਿੰਦੀ ਹੈ, ਸਾਨੂੰ ਇਸ ਗੱਲ ਦੇ ਵਿੱਚ ਇੰਟਰਸਟ ਕੋਈ ਨਹੀਂ ਹੈ। ਸਾਨੂੰ ਇੰਟਰਸਟ ਹੈ ਲੋਕਾਂ ਦੇ ਕੰਮਾਂ 'ਚ। ਅਸੀਂ ਮਨਰੇਗਾ ਦੇ ਲੋਕਾਂ ਦੀ, ਵਰਕਰਾਂ ਦੀ ਲੜਾਈ ਲੜ ਰਹੇ ਹਾਂ। ਕਾਨੂੰਨ ਵਿਵਸਥਾ ਜਿਹੜੀ ਖਰਾਬ ਹੈ, ਉਹਦੀ ਲੜਾਈ ਲੜ ਰਹੇ ਹਾਂ। ਨਸ਼ੇ ਦਾ ਜਿਹੜਾ ਬੋਲਬਾਲਾ ਹੈ, ਉਹਦੀ ਲੜਾਈ ਲੜ ਰਹੇ ਹਾਂ। ਅਸੀਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ। ਕੋਈ ਲਾਈਵ ਕਰਦਾ ਹੈ, ਨਹੀਂ ਕਰਦਾ, ਸਾਨੂੰ ਕੋਈ ਇੰਟਰਸਟ ਹੀ ਨਹੀਂਗਾ ਇਸ ਗੱਲ ਦੇ ਨਾਲ ਕੌਣ ਕਿਸੇ ਨੂੰ ਨੋਟਿਸ ਦੇ ਰਿਹਾ ਜਾਂ ਨਹੀਂ ਦੇ ਰਿਹਾ। ਤੁਸੀਂ ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਹਾ ਸੰਗਰਾਮ ਦੇ ਨਾਮ ਦੇ ਨਾਲ ਅਸੀਂ ਮਨਰੇਗਾ ਦੀਆਂ ਸਭਾਵਾਂ ਕਰ ਰਹੇ ਹਾਂ। ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਘਰ-ਘਰ ਜਾਂਦੇ ਹਾਂ। ਮੇਰੇ ਨਾਲ ਵਿਜੇਂਦਰ ਸਿੰਗਲਾ ਜੀ, ਇਹਨਾਂ ਦੀ ਡਿਊਟੀ ਲੱਗੀ ਵੀ ਹੈ ਕਈ ਪ੍ਰਦੇਸ਼ਾਂ ਦੇ ਵਿੱਚ। ਸਾਡਾ ਮਕਸਦ ਹੈ ਕਿ ਅਸੀਂ ਲੋਕਾਂ ਨੂੰ ਜਾ ਕੇ ਦੱਸੀਏ ਕਿ ਜਿਹੜਾ ਕੰਮ ਡਾਕਟਰ ਮਨਮੋਹਨ ਸਿੰਘ ਜੀ ਨੇ ਸਾਨੂੰ ਰੋਜ਼ਗਾਰ ਦਿੱਤਾ ਸੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ, ਉਹਨੂੰ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ, ਖੋਹ ਲਿਆ ਗਿਆ ਹੈ। ਉਹਦੀ ਲੜਾਈ ਲੜ ਕੇ ਜਿਹੜਾ ਕਾਨੂੰਨ ਇਹ ਲੈ ਕੇ ਆਏ ਹੈ, ਨਵਾਂ ਕਾਨੂੰਨ, ਉਹਨੂੰ ਵਾਪਸ ਕਰਾਉਣਾ। ਉਹਦੀ ਲੜਾਈ ਤਦ ਤੱਕ ਜਾਰੀ ਰਹੇਗੀ ਜਦ ਤੱਕ ਮਨਰੇਗਾ ਨੂੰ ਛੇ ਸੌ ਰੁਪਿਆ ਦਿਹਾੜੀ ਨਹੀਂ ਮਿਲ ਜਾਂਦੀ ਤੇ ਜਿਹੜੇ ਪੂਰਨ ਅਧਿਕਾਰ ਹੈ ਉਹ ਨਹੀਂ ਮਿਲ ਜਾਂਦੇ। ਆ ਜਿਹੜੀਆਂ ਸ਼ਰਤਾਂ ਲਾਤੀਆਂ ਵੀ ਅੰਗੂਠਾ ਲਾ ਕੇ ਤੁਹਾਡੀ ਹਾਜ਼ਰੀ ਲੱਗੂਗੀ, ਸੱਠ ਚਾਲੀ ਦੀ ਰੇਸ਼ੋ ਵਾਲਾ, ਇਹ ਤਮਾਮ ਗੱਲਾਂ, ਕਿਉਂਕਿ ਕਿਸੇ ਨੂੰ ਰੋਜ਼ਗਾਰ ਤਾਂ ਮਿਲਿਆ ਹੀ ਨਹੀਂ ਸੌ ਦਿਨ ਦਾ। ਪੰਜਾਬ ਦੇ ਅੰਦਰ ਮੇਰਾ ਖਿਆਲ ਪੂਰੇ ਪੰਜਾਬ ਚੋਂ ਕੋਈ ਸੌ ਘਰ ਐਸਾ ਨਹੀਂ ਹੋਣਾ ਜਿਹਨੂੰ ਮੈਂ ਹੱਥ ਖੜੇ ਕਰਾਏ ਸੀ ਜਿਹਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ। ਬੀਜੇਪੀ ਬੇਵਕੂਫ ਬਣਾ ਰਹੀ ਹੈ ਵੀ ਅਸੀਂ ਇੱਕ ਸੌ ਪੱਚੀ ਦਿਨ ਦੇ ਤੇ। ਉਹਨਾਂ ਨੂੰ ਪਤਾ ਹੈ ਕਿ ਪੰਜਾਹ ਦਿਨ ਦਾ ਰੋਜ਼ਗਾਰ ਨਹੀਂ ਮਿਲਿਆ ਅੱਧੇ ਲੋਕਾਂ ਨੂੰ, ਅੜਤਾਲੀ ਪਰਸੈਂਟ ਕੇਵਲ ਲੋਕਾਂ ਨੂੰ ਰੋਜ਼ਗਾਰ ਮਿਲਿਆ, ਉਹ ਵੀ ਪੰਜਾਹ ਦਿਨ ਤੋਂ ਥੱਲੇ। ਤੇ ਸੌ ਦਿਨ ਕਿਹਨੂੰ ਮਿਲਣਾ? ਭਾਵੇਂ ਡੇਢ ਸੌ ਦਿਨ ਕਰ ਦਿਓ। ਸ਼ਰਤਾਂ ਹੀ ਇੰਨੀਆਂ ਲਾਤੀਆਂ, ਇਰੀਗੇਸ਼ਨ ਦਾ ਕੰਮ ਕਰ ਬੰਦ ਕਰਤਾ, ਰੋਡਾਂ ਦੀ ਸਾਈਡ ਤੇ ਕੰਮ ਬੰਦ ਕਰਤਾ। ਸੋ ਇਸ ਕਰਕੇ ਅਸੀਂ ਸਾਰੇ ਲੀਡਰ ਇਕੱਠੇ ਹੋ ਕੇ ਲੜਾਈ ਲੜ ਰਹੇ ਹਾਂ। ਮੇਰੇ ਸਾਡੇ ਇੱਥੋਂ ਪਾਰਲੀਮੈਂਟ ਲੜੇ ਵਿਜੇਂਦਰ ਸਿੰਗਲਾ ਜੀ ਵੀ ਇਹਦੇ ਤੇ ਗੰਭੀਰ ਸੀਡਬਲਯੂਸੀ ਦੇ ਵਿੱਚ ਫੈਸਲਾ ਲਿਆ ਕਿ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਇਹਦੀ ਲੜਾਈ ਲੜਨੀ।
ਪ੍ਰਧਾਨ ਜੀ, ਜਿੱਦਣ ਸੈਸ਼ਨ ਸੀ, ਸੈਸ਼ਨ ਦੇ ਵਿੱਚ ਜਦੋਂ ਬਾ- ਕਾਂਗਰਸ ਨੇ ਬਾਈਕਾਟ ਕੀਤਾ ਤਾਂ
ਕਾਂਗਰਸ ਨੇ ਬਾਈਕਾਟ ਕਿੱਥੇ ਕਰਤਾ?
ਮੈਂ ਦੱਸਾਂ ਸਰ, ਜਦੋਂ ਸੀਐਮ ਸਾਹਿਬ ਨੇ ਕਿਹਾ ਸੀ ਕਿ ਆਪਾਂ ਦਿੱਲੀ ਜਾਣਾ ਪਰ ਤੁਸੀਂ ਇੱਥੋਂ ਭੱਜ ਰਹੇ ਹੋ।
ਕਾਂਗਰਸ ਨੇ ਕਾਂਗਰਸ ਕਾਂਗਰਸ ਨੇ ਬਾਈਕਾਟ ਨਹੀਂ ਕੀਤਾ, ਫਿਰ ਉਹੀ ਗੱਲ ਕਰ ਰਹੇ ਹੋ।
ਜੀ ਜੀ।
ਠੀਕ ਹੈ ਤੁਹਾਡੇ।
ਵਿੱਚ, ਪਰ ਸਾਡੀਆਂ ਮਾਵਾਂ, ਭੈਣਾਂ, ਔਰਤਾਂ ਜਿਸ ਫੰਕਸ਼ਨ ਦੇ ਵਿੱਚ ਵੱਡੀ ਤਾਦਾਦ 'ਚ ਔਰਤਾਂ ਪਹੁੰਚਣਗੀਆਂ, ਸਮਝ ਲਓ ਆਂਦੇ ਟਾਈਮ ਦੇ ਵਿੱਚ ਉਹ ਤੁਹਾਡੀ ਗੱਲ ਹਰ ਘਰ ਤੱਕ ਪਹੁੰਚੇ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਇੱਥੇ ਵੀਰਾਂ ਤੇ ਭਰਾਵਾਂ ਨੂੰ ਕਿ ਅੱਜ ਦੀ ਜਿਹੜੀ ਕਾਨਫਰੰਸ ਹੈ, ਇਹ ਸਮੁੱਚੇ ਹਿੰਦੁਸਤਾਨ 'ਚ ਸਾਡੀ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ, ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ, ਸਾਡੀ ਯੂਪੀਏ ਦੀ ਐਕਸ ਚੇਅਰਪਰਸਨ, ਮੌਜੂਦਾ ਚੇਅਰਪਰਸਨ, ਸੌਰੀ ਮੈਂ ਐਕਸ ਕਹਿਤਾ, ਸੋਨੀਆ ਗਾਂਧੀ ਜੀ, ਉਹਨਾਂ ਦਾ ਇਹ ਫੈਸਲਾ ਸੀ ਅੱਜ ਤੋਂ ਵੀਹ ਸਾਲ ਪਹਿਲੇ ਦੋ ਹਜ਼ਾਰ ਛੇ ਦੇ ਵਿੱਚ, ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਨ, ਉਦੋਂ ਇੱਕ ਫੈਸਲਾ ਲਿਆ ਗਿਆ ਸੀ ਸੋਨੀਆ ਜੀ ਵੱਲੋਂ। ਤਕਰੀਬਨ ਇੱਕ ਸਾਲ ਲਗਾਤਾਰ ਉਹਦੇ ਤੇ ਵਾਰਤਾਲਾਪ ਚੱਲਿਆ ਸੀ। ਤੁਸੀਂ ਹੈਰਾਨ ਹੋਵੋਗੇ, ਮੋਦੀ ਸਾਹਿਬ ਤੇ ਕਿਸੇ ਸਿਆਸੀ ਪਾਰਟੀ ਨੂੰ ਪੁੱਛਦੇ ਵੀ ਨਹੀਂ, ਕਿਸੇ ਨਾਲ ਸਲਾਹ ਵੀ ਨਹੀਂ ਕਰਦੇ। ਪਾਰਲੀਮੈਂਟ ਦੇ ਵਿੱਚ ਬਿੱਲ ਪੰਦਰਾਂ ਮਿੰਟ ਤੋਂ ਵੱਧ ਚਰਚਾ ਵੀ ਨਹੀਂ ਹੁੰਦੀ। ਪਰ ਜਦੋਂ ਨਰੇਗਾ, ਜਿਹਨੂੰ ਮੈਨਰੇਗਾ ਕਿਹਾ ਜਾਂਦਾ ਹੈ, ਜਦੋਂ ਇਹ ਬਣਨ ਤੋਂ ਪਹਿਲਾਂ ਇੱਕ ਸਾਲ ਲਗਾਤਾਰ ਸਾਰੇ ਪੋਲੀਟੀਕਲ ਐਕਟਿਵਿਸਟ ਜਿਹੜੇ ਦੇਸ਼ ਦੇ ਸੀ, ਸਾਰੇ ਸੋਸ਼ਲ ਰਿਫਾਰਮਰਸ, ਸਾਰੀਆਂ ਪੋਲੀਟੀਕਲ ਜਮਾਤਾਂ, ਤੇ ਤੁਸੀਂ ਹੈਰਾਨ ਹੋਵੋਗੇ, ਇਹ ਜਿਹੜਾ ਮਹਿਕਮਾ ਸੀ ਉਸ ਟਾਈਮ ਉਹਨੂੰ ਹੈੱਡ ਕਰਦੇ ਸੀ ਕਲਿਆਣ ਸਿੰਘ, ਜਿਹੜੇ ਬੀਜੇਪੀ ਦੇ ਚੀਫ ਮਿਨਿਸਟਰ ਰਹਿ ਚੁੱਕੇ ਸੀ ਯੂਪੀ ਦੇ। ਈਵਨ ਉਹਨਾਂ ਨਾਲ ਸਾਰੀਆਂ ਪਾਰਟੀਆਂ ਨਾਲ ਚਰਚਾ ਕਰਕੇ ਫੈਸਲਾ ਕੀਤਾ ਗਿਆ ਕਿ ਇੰਨੇ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਅਸੀਂ ਹਿੰਦੁਸਤਾਨ ਦੇ ਸੱਤਰ ਫੀਸਦੀ ਲੋਕ ਅਜੇ ਵੀ ਸਾਰੇ ਦੇਸ਼ ਦੇ ਵਿੱਚ ਦੋ ਵਕਤ ਦੀ ਰੋਟੀ।
ਪਹਿਲਾਂ ਗੁਰਦਾਸਪੁਰ, ਫਿਰ ਟਾਂਡੇ ਹੋਇਆ, ਹੁਣ ਬਲਾਚੌਰ, ਫਿਰ ਸਮਰਾਲੇ ਹੈ।
ਹਾਂਜੀ, ਕਹਿੰਦੇ ਮੈਂ ਜਾਣਾ ਅੱਧੇ ਘੰਟੇ ਵਿੱਚ। ਕਹਿੰਦੇ ਮੈਂ ਅੱਧੇ ਘੰਟੇ ਵਿੱਚ ਜਾਣਾ।
ਉਸ ਤੋਂ ਬਾਅਦ ਕੱਲ ਰਾਜਪੁਰਾ, ਸੰਗਰੂਰ, ਫਿਰ ਭੁੱਚੋ ਮੰਡੀ, ਫਿਰ ਬਾਘਾ ਪੁਰਾਣਾ ਤੇ ਲਾਸਟ ਗੁਰੂ ਹਰਸਹਾਏ ਇਹ ਫੰਕਸ਼ਨ ਹੈ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਕਾਂਗਰਸ ਨੂੰ ਬਹੁਤ ਚੰਗਾ ਹੁੰਗਾਰਾ ਇਹਨਾਂ ਸਾਰੇ ਫੰਕਸ਼ਨ 'ਚ ਮਿਲ ਰਿਹਾ। ਵੱਡੀ ਗੱਲ ਇਹੀ ਹੈ ਕਿ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਜੋ ਮੈਂ ਸਮਝਦਾ, ਸਾਰਿਆਂ ਨਾਲੋਂ ਪਹਿਲੇ ਤੇ ਮੋਸਟ ਇੰਪੋਰਟੈਂਟ ਚੀਜ਼ ਪੰਜਾਬ 'ਚ ਇਹ ਹੈ ਕਿ ਅਮਨ ਤੇ ਕਾਨੂੰਨ ਦੀ ਵਿਵਸਥਾ ਜਿਹੜੀ ਉਹ ਸੁਧਾਰੀ।
ਠੀਕ ਹੈ ਜੀ।
ਇਸ time Aam Aadmi Party completely fail ਹੈ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਜਿਹੜਾ ਇੱਥੋਂ ਦਾ ਹੋਮ ਮਿਨਿਸਟਰ ਹੈ, ਉਹਦੇ ਕੋਈ ਚੀਜ਼ ਵੀ ਕੰਟਰੋਲ 'ਚ ਹੈ। ਅੱਜ ਹੀ ਮੈਂ ਸੁਣ ਰਿਹਾ ਸੀ ਕਿ ਕੇਜਰੀਵਾਲ ਤੇ ਭਗਵੰਤ ਕੱਲ ਜਲੰਧਰ ਗਏ। ਉੱਥੇ ਉਹਨਾਂ ਕਿਹਾ ਕਿ ਅਸੀਂ ਦੂਜਾ ਚਰਨ ਹੁਣ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਸ਼ੁਰੂ ਕਰਨ ਲੱਗੇ ਹਾਂ। ਅਜੇ ਪਹਿਲੇ ਚਰਨ 'ਚ ਹੀ ਕੁਝ ਨਹੀਂ ਹੋਇਆ। ਪਹਿਲੇ ਚਰਨ ਦੀ ਕੋਈ ਉਪਲਬਧੀ ਤੇ ਦੱਸਣ ਸਾਨੂੰ। ਨਸ਼ਾ ਤੇ ਟੈਲੀਫੋਨ ਤੇ ਹਰ ਘਰ 'ਚ ਅਵੇਲੇਬਲ। ਅਜੇ ਤੇ ਇਹਨਾਂ ਕੋਲ ਚੀਫ ਮਿਨਿਸਟਰ ਜਿਹੜਾ ਉਹਨੂੰ ਨਸ਼ਾ ਮੁਕਤ ਨਹੀਂ ਕਰ ਸਕੇ। ਦੂਜਾ ਮੈਨੂੰ ਦੱਸੋ ਕਿਹੜਾ ਚਰਨ ਨਵਾਂ ਸ਼ੁਰੂ ਕਰਨਾ ਹੈ? ਅਜੇ ਤੱਕ ਤੇ ਭਗਵੰਤ ਨਸ਼ਾ ਮੁਕਤ ਨਹੀਂ ਹੋ ਸਕਿਆ। ਦੂਜੀ ਗੱਲ ਹੈ ਗੈਂਗਸਟਰਸ ਹੁਣ ਕਹਿੰਦੇ ਰਹੇ ਅਸੀਂ ਮੁਕਤ ਕਰਾਂਗੇ, ਉਹਦਾ ਮਤਲਬ ਚਾਰ ਸਾਲ ਤੁਹਾਡੀ ਮਰਜ਼ੀ ਨਾਲ ਹੀ ਚੱਲਦਾ ਰਿਹਾ। ਉਹਦਾ ਮਤਲਬ ਚਾਰ ਸਾਲ ਗੈਂਗਸਟਰਸ ਨੂੰ ਮੁਕਤ ਕਰਨਾ ਇਹਨਾਂ ਦੀ ਪ੍ਰਾਇੋਰਟੀ ਹੈ ਨਹੀਂ ਸੀ।
ਹਰ ਪੰਜਾਬ ਦਾ ਕੋਈ ਤੀਜਾ ਘਰ ਇਹੋ ਜਿਹਾ ਨਹੀਂ ਜਿਹਦੇ ਕੋਲ ਫਿਰੌਤੀ ਦੇ ਟੈਲੀਫੋਨ ਨਹੀਂ ਆਉਂਦੇ, ਫਿਰੌਤੀ ਫਿਰੌਤੀਆਂ ਨਹੀਂ ਲਈਆਂ ਜਾ ਰਹੀਆਂ, ਚਿੱਠੀਆਂ ਨਹੀਂ ਆ ਰਹੀਆਂ। ਇੱਥੋਂ ਤੱਕ ਤੁਸੀਂ ਵੇਖਿਆ ਪਿਛਲੇ ਪੰਜਾਂ ਦਿਨਾਂ ਨਵਾਂ ਸਾਲ ਚੜ੍ਹਦੇ ਇੱਕ ਵਲਟੋਹੇ ਦਾ ਜਿਹੜਾ ਸਰਪੰਚ ਹੈ ਆਮ ਆਦਮੀ ਪਾਰਟੀ ਦਾ, ਉਹਨੂੰ ਇੱਕ ਵਿਆਹ ਦੇ ਵਿੱਚ ਦਿਨ ਦਿਹਾੜੇ ਇੱਕ ਵੱਡੇ ਮੈਟਰੋਪੋਲੀਟਨ ਦੇ ਵਿੱਚ, ਸਾਰਿਆਂ ਨੂੰ ਇਤਿਹਾਸਿਕ ਸਾਡਾ ਜਿਹੜਾ ਪਵਿੱਤਰ ਸ਼ਹਿਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਵਿਆਹ ਦੇ ਵਿੱਚ ਤਿੰਨ ਚਾਰ ਸੌ ਬੰਦੇ ਦੇ ਵਿੱਚ ਮਾਰਿਆ ਗਿਆ ਸੀ। ਐਮਐਲਏ ਵਲਟੋਹੇ ਦਾ ਉੱਥੇ ਬੈਠਾ, ਸਿਕਿਉਰਿਟੀ ਗਾਰਡ ਤੁਹਾਨੂੰ ਪਤਾ ਹਰ ਤੁਸੀਂ ਭਾਵੇਂ ਕਿਤੇ ਵੀ ਚਲੇ ਜਾਓ ਵਿਆਹ ਸ਼ਾਦੀ ਵਾਲੀ ਜਗ੍ਹਾ ਤੇ, ਜਿੱਥੇ ਕੁਝ ਪੋਲੀਟੀਸ਼ੀਅਨ ਵੀ ਹੁੰਦੇ, ਉੱਥੇ ਪੁਲਿਸ ਵਾਲੇ ਵੀ ਹੁੰਦੇ ਨੇ, ਕੁਝ ਉਹਨਾਂ ਦੇ ਲੋਕਲ ਗਾਰਡ ਵੀ ਹੁੰਦੇ ਨੇ, ਉਹਤੇ ਪੁਆਇੰਟ ਬਲੈਂਕ ਗੋਲੀ ਮਾਰ ਕੇ ਚਲੇ ਜਾਣਾ। ਇਹਨਾਂ ਨੂੰ ਬੰਦਾ ਕਿਤੇ ਕੋਈ ਨਹੀਂ ਲੱਭ ਰਿਹਾ। ਇਸ ਤਰ੍ਹਾਂ ਹੀ ਵੱਡਾ ਨੁਕਸਾਨ ਇਹਨਾਂ
ਉਹ ਪਹਿਲਾਂ ਤਾਂ ਪੰਜ ਸੱਤ ਜਣੇ ਆਪਣੇ ਇੱਥੇ ਬੰਦੇ ਲਿਆ ਕੇ ਬਿਠਾਓ ਨਾਲ।
ਉਹ ਮੈਂ ਕਹਿਣ ਲੱਗਿਆ ਮੋਹਣੇ ਉਹਨਾਂ ਨੂੰ ਕਹਿਣ ਲੱਗਿਆ, ਉਹਦੇ ਤੇ ਚਾਰ ਜਣੇ ਤੇ ਸਾਰਿਆਂ ਨੇ ਬਹਿਣਾ, ਗਿਣ ਕੇ ਬਹਿਣਾ, ਪੰਜ ਸੱਤ ਜਿਹੜੇ ਬੰਦੇ ਉਹੀ ਬਿਠਾ ਲੈਣੇ ਮੂਹਰੇ।
ਸਹੀ ਤੇ
ਤੇ ਜਿਹੜੇ ਇੱਥੇ ਵੀ ਚੁੱਕੋਂ ਟੁਕੋਂ ਸਾਰੇ ਬੰਦੇ ਨੇ ਆਪਣੇ ਉੱਪਰ ਚੜ੍ਹ ਜਾਣਾ।
ਉਹ ਨਹੀਂ ਚੜ੍ਹਦੇ ਹਜੇ, ਕੋਈ ਗੱਲ ਨਹੀਂ, ਪਹਿਲਾਂ ਦਸ ਕੁ ਬਿਠਾ ਲਓ ਹਜੇ।
ਉਹ ਮੋਹਣੇ ਨੂੰ ਕਹਿਣ।
ਠੀਕ। ਮੈਂ ਕਿਹਾ ਜਿਹੜੇ ਹਾਂ ਪਿੱਛੇ ਪਹਿਲਾਂ ਇੱਕ ਹਾਂ ਚਾਹ ਬੰਦ ਕਰਾ ਦਿਓ, ਇੱਕ ਜਿਹੜੀਆਂ ਲੇਡੀਜ਼ ਹੈ ਨਾ ਉਹਨਾਂ ਨੂੰ ਪਹਿਲਾਂ ਥੱਲੇ ਬਿਠਾ ਦਿਓ।
ਬਿਠਾ ਰਹੇ ਬਿਠਾ ਰਹੇ ਚਾਹ ਬੰਦ ਕਰਵਾਤਾ ਬਾਹਰ। ਹਾਂ, ਮੈਂ ਕਿਹਾ ਜੀ ਭਰਾ ਜੀ ਬਾਹਰ ਇੱਥੇ ਉਹ ਥੱਲੇ ਜਾਈਦਾ।
ਥੱਲੇ ਜਾਈਏ ਇਹਨਾਂ ਸਾਰੇ ਹੈ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਬਿਠਾ ਰਹੇ ਹਾਂ, ਚਾਹ ਬੰਦ ਕਰਵਾਤੀ ਹੈ, ਚਾਹ ਬੰਦ ਹੋ ਗਈ, ਸਭ ਕੋ ਬੈਠ ਜਾਣਾ ਹੈ।
ਹਾਂ ਹਾਂ ਕਰਾ ਦਿਓ, ਠੀਕ ਹੈ।
ਅਹ ਬਿੰਦਰ ਤੂੰ ਉੱਥੇ
ਪੰਜ ਸਾਹਿਬ ਆ ਜਾਓ। ਹਾਂ, ਇਹਨਾਂ ਨੂੰ ਕਹੋ ਕਿ ਤੁਸੀਂ ਜੀ ਅੱਗੇ ਆ ਜਾਓ, ਫਿਰ ਪਿੱਛੇ ਹੋਰ ਰਸ਼ ਪੈਣਾ ਹੈਗਾ। ਫਿਰ ਕਿਹਾ ਤੁਹਾਡੇ ਲਈ
ਉਹਨਾਂ ਨੂੰ ਜਿਹੜਾ ਕੁਰਸੀ ਤੇ ਬੈਠੀਆਂ ਠੀਕ ਹੈ, ਜਿਹੜੇ ਬਾਹਰ ਚਾਹ ਪੀਂਦੇ ਉਹਨਾਂ ਨੂੰ ਇੱਕ ਵਾਰ ਕੱਢੀਏ।
ਠੀਕ ਹੈ, ਚਲੋ ਬਿਠਾਓ ਤਾਂ ਸਹੀ।
ਬੰਦੇ ਕਿੱਥੇ ਬਿਠਾ?
ਹੈਲੋ ਪੰਜ ਸਾਹਿਬ, ਲੇਟ ਹੀ ਬਹੁਤ ਹੈ ਹੋਏ, ਆ ਤਾਂ ਜਾਓ ਹੁਣ
ਹਾਂਜੀ, ਠੀਕ ਹੈ।
ਦਾਣਾ ਮੰਡੀ, ਫਿਰ ਆਓ ਅੰ- ਅੱਗੇ ਨੂੰ ਆ ਜਾਓ ਨਾ, ਹੁਣ ਬੈਠੋ ਆ ਕੇ। ਠੀਕ।
ਹਾਂਜੀ, ਕਿੱਦਾਂ? ਠੀਕ ਹੈ ਰਮਨ ਬੜਾ।
ਰਮਨ, ਜਿੰਦਰ ਨੂੰ ਪੁੱਛ ਕਿੱਥੇ ਉਹਦੇ ਯਾਰ ਕਿ ਭੈਣ ਚੋ ਨੂੰ ਆਰਤੀ ਉਤਾਰਨੀ ਉੱਥੇ ਤੁਹਾਡੀ, ਮੇਰੀ ਗੱਲ ਕਰਾ ਸਾਲੇ ਉੱਥੇ ਦਫ਼ਤਰ ਇਕੱਠੇ
ਆਪਣੇ ਦਫ਼ਤਰ ਇਕੱਠੇ ਹੋਏ ਵੀ ਆ ਲੱਗੇ।
ਹਾਂਜੀ, ਕਿੱਦਾਂ?
ਹੋਏ ਹੋਏ। ਦਫ਼ਤਰ ਉਹਨਾਂ ਦਾ ਕੀ ਕਰਦੇ ਆ?
ਦੂਜੇ ਮਸਲੇ ਤੋਂ ਆਪਣੇ ਲੈ ਕੇ ਆਏ।
ਮੈਨੂੰ ਐਂ ਤਾਂ ਦੱਸੋ ਕਿ ਉੱਥੇ ਕਰਨਾ ਕੀ ਹੈ ਉਹਨਾਂ ਦਾ, ਜਿਹੜੇ ਵੀ ਹੈਗੇ ਆ।
ਹੁਣ ਉਹ ਧਰਮ ਸਿੰਘ ਨੇ ਨਾਸ਼ਤਾ ਕਰ
ਉਹ ਜਿੰਦਰ, ਇੱਥੇ ਫੰਕਸ਼ਨ ਹੀ ਮੁੱਕ ਜਾਣਾ, ਫਿਰ ਆ ਕੇ ਕੀ ਕਰੋਗੇ ਤੁਸੀਂ? ਨਹੀਂ ਨਹੀਂ ਛੱਡ ਤੂੰ, ਜਿਹੜੇ ਆ ਗਏ ਪਹਿਲਾਂ ਇੱਥੇ ਪਹੁੰਚੋ ਹੁਣ ਤੁਸੀਂ। ਹੋਰ ਵੀ ਜਿਹੜਾ ਕੋਈ ਹੈਗਾ ਉਹਨੂੰ ਕਹੇ ਆਣਾ ਤਾਂ ਹੁਣ ਆ ਜਾਓ, ਬਾਅਦ ਵਿੱਚ ਕੀ ਕਰਨਾ ਇੱਥੇ ਲਿਆ ਕੇ। ਹਾਂਜੀ
ਉਹ ਧਰਮ ਸਿੰਘ ਘਰੇ ਅਜੇ ਨਾਸ਼ਤਾ ਕਰਦੇ।
ਹਾਂ, ਕੋਈ ਗੱਲ ਨਹੀਂ, ਆ ਜਾਊਂਗੇ, ਕੋਈ ਗੱਲ ਨਹੀਂ। ਆਹ ਸਿੱਠੀ ਉਹਦਾ ਪਿੱਛੇ ਨੂੰ ਜਾਓ, ਉਹਨਾਂ ਨੂੰ ਲਿਆ ਕੇ ਇੱਥੇ ਬਿਠਾਓ ਜਿੰਨੇ ਜਣੇ
ਹਾਂਜੀ।
ਚਾਹ ਬੰਦ ਚਾਹ ਬੰਦ ਕਰਵਾ ਕੇ ਤਾਂ ਸਾਰਾ ਸਿਸਟਮ ਹੋਣਾ ਜੀ।
ਪਿੱਛੇ ਖੜੇ। ਹਾਂ, ਸਾਰਿਆਂ ਨੂੰ, ਹਾਂ ਹਾਂ, ਇੱਥੇ ਨੂੰ ਲਿਆਓ ਸਾਰਿਆਂ ਨੂੰ।
ਆ ਗਈ, ਹੋ ਗਈ ਚਾਹ ਬੰਦ ਹੋ ਗਈ। ਹੋ ਗਈ ਜੀ, ਹੋ ਗਈ, ਹੋ ਗਈ, ਸਾਰੇ ਅੰਦਰ ਆ ਜਾਏ।
ਸਿੱਟੀ ਨਾਲ ਜਾਓ, ਉਹਨਾਂ ਨੂੰ ਘਟਾਓ ਨਾਲ। ਹੈਲੋ, ਲਾ ਲਓ।
ਦੇ ਹੋਣਗੇ, ਅਸੀਂ ਸਟੇਟ ਬਜਟ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।